ਭੁੱਲ ਕੇ ਵੀ ਨਾ ਰੋਕਿਓ ਕਦੇ ਵੀ ਪਿਸ਼ਾਬ। ਦੇਰ ਤੱਕ ਪਿਸ਼ਾਬ ਰੋਕਣ ਦੇ ਨਾਲ ਬਣ ਸਕਦੀ ਹੈ ਪੱਥਰੀ। ਡਾਕਟਰਾਂ ਤੋਂ ਜਾਣੋ ਅਸਲ ਸੱਚਾਈ ਹੈ ਕੀ। ਲੰਬੇ ਸਮੇਂ ਤੱਕ ਪਿਸ਼ਾਬ ਰੋਕਣਾ ਕਿੰਨਾ ਹੋ ਸਕਦਾ ਹੈ ਤੁਹਾਡੇ ਲਈ ਖਤਰਨਾਕ। ਜੇਕਰ ਤੁਸੀਂ ਵੀ ਅਕਸਰ ਪਿਸ਼ਾਬ ਰੋਕਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਤੁਹਾਡੀ ਸਿਹਤ ਨਾਲ ਜੁੜੀ ਹੋਈ ਹੈ ਤੇ ਤੁਹਾਨੂੰ ਨੁਕਸਾਨ ਵੀ ਹੋ ਸਕਦਾ ਹੈ। ਡਾਕਟਰਾਂ ਦੇ ਮੁਤਾਬਕ ਕਿਹਾ ਜਾਂਦਾ ਹੈਗਾ ਕਿ ਪਿਸ਼ਾਬ ਯਾਨੀ ਕਿ ਵਾਸ਼ਰੂਮ, ਬਾਥਰੂਮ ਵਗੈਰਾ ਰੋਕਣਾ ਤੁਹਾਡੀ ਸਿਹਤ ਲਈ ਖਤਰਨਾਕ ਸਾਬਿਤ ਹੋ ਸਕਦੀ ਹੈ। ਤੁਹਾਨੂੰ ਪੱਥਰੀ ਵਰਗੀ ਬਿਮਾਰੀ ਵੀ ਹੋ ਸਕਦੀ ਹੈ। ਡਾਕਟਰ ਇਸ ਦੀ ਪੂਰੀ ਸੱਚਾਈ ਵੀ ਦੱਸਦੇ ਨੇ, ਉਹਨਾਂ ਦੇ ਅਨੁਸਾਰ ਕੀ ਕੁਝ ਕਿਹਾ ਜਾਂਦਾ ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਅਕਸਰ ਅਜਿਹਾ ਹੁੰਦਾ ਹੈ ਕਿ ਕਈ ਵਾਰ ਕਾਹਲੀ ਦੇ ਵਿੱਚ ਪਿਸ਼ਾਬ ਰੋਕਣਾ ਪੈਂਦਾ ਹੈ, ਪਰ ਕਈ ਵਾਰ ਸਮੇਂ ਦੀ ਵਿਅਸਤਾ ਕਰਕੇ ਤੇ ਕਈ ਵਾਰ ਆਪਣੇ ਆਲਸ ਕਰਕੇ ਲੋਕ ਲੰਬੇ ਸਮੇਂ ਤੱਕ ਪਿਸ਼ਾਬ ਨਹੀਂ ਕਰਦੇ। ਇਹ ਛੋਟੀ ਜਿਹੀ ਆਦਤ ਤੁਹਾਨੂੰ ਜੋ ਕਿ UTI ਵਰਗੀਆਂ ਕਈ ਗੰਭੀਰ ਸਮੱਸਿਆਵਾਂ ਦੇ ਸਕਦੀ ਹੈ। ਇੱਥੋਂ ਤੱਕ ਕਿ ਪਿਸ਼ਾਬ ਦੇਰ ਤੱਕ ਰੋਕਣ ਦੀ ਆਦਤ ਨੂੰ ਇੱਕ ਹੋਰ ਕਾਰਨ ਕਰਕੇ ਵੀ ਨੁਕਸਾਨਦਾਇਕ ਦੱਸਿਆ ਜਾਂਦਾ ਹੈ। ਕਿਹਾ ਜਾਂਦਾ ਹੈਗਾ ਕਿ ਜੇ ਤੁਸੀਂ ਲੰਬੇ ਸਮੇਂ ਤੱਕ ਅਜਿਹਾ ਕਰਦੇ ਹੋ ਤਾਂ ਇਸ ਦੇ ਨਾਲ ਪੱਥਰੀ ਹੋਣ ਦਾ ਖਤਰਾ ਵੱਧ ਜਾਂਦਾ ਹੈ, ਖਾਸ ਕਰਕੇ ਗੁਰਦੇ ਦੀ ਪੱਥਰੀ। ਤੁਸੀਂ ਇਹ ਵੀ ਗੱਲ ਕਦੇ ਨਾ ਕਦੇ ਜ਼ਰੂਰ ਸੁਣੀ ਹੋਵੇਗੀ, ਪਰ ਕੀ ਇਸ ਦੇ ਵਿੱਚ ਸੱਚਾਈ ਹੈ ਜਾਂ ਫਿਰ ਇਹ ਸਿਰਫ ਸੁਣੀ ਸੁਣਾਈ ਗੱਲਾਂ ਹੀ ਹੁੰਦੀ ਹੈ? ਆਓ ਜਾਣਦੇ ਹਾਂ ਇਸ ਪੂਰੀ ਰਿਪੋਰਟ ਦੇ ਵਿੱਚ ਕਿ ਆਖਿਰ ਮਾਹਿਰ ਇਸ ਦੇ ਬਾਰੇ ਕੀ ਜਾਣਦੇ ਨੇ ਜਾਂ ਫਿਰ ਕੀ ਦੱਸਦੇ ਨੇ। ਤਾਂ ਹੈਲਥ ਮਾਹਿਰਾਂ ਦੇ ਅਨੁਸਾਰ ਲੰਬੇ ਸਮੇਂ ਤੱਕ ਪਿਸ਼ਾਬ ਰੋਕਣ ਦੀ ਆਦਤ ਬਹੁਤ ਨੁਕਸਾਨਦਾਇਕ ਹੋ ਸਕਦੀ ਹੈ। ਇਸ ਕਰਕੇ ਯੂਰਿਨ ਇਨਫੈਕਸ਼ਨ ਦੇ ਨਾਲ-ਨਾਲ ਹੋਰ ਕਈ ਬਿਮਾਰੀਆਂ ਦਾ ਖਤਰਾ ਵੀ ਵੱਧ ਜਾਂਦਾ ਹੈ। ਅਸਲ ਦੇ ਵਿੱਚ ਜਦੋਂ ਪਿਸ਼ਾਬ ਲੰਬੇ ਸਮੇਂ ਲਈ ਰੋਕਿਆ ਜਾਂਦਾ ਹੈ ਤਾਂ ਪਿਸ਼ਾਬ ਦੇ ਰਾਹ ਦੀਆਂ ਮਾਸਪੇਸ਼ੀਆਂ ਅਤੇ ਜੋ ਕਿ ਬਲੈਡਰ ਦੇ ਉੱਤੇ ਖਿੱਚ ਪੈਂਦੀ ਹੈ। ਇਸ ਕਾਰਨ ਪਿਸ਼ਾਬ ਦੀ ਨਲੀ ਦੇ ਵਿੱਚ ਦਰਦ, UTI ਤੇ ਪੈਲਵਿਕ ਫਲੋਰ ਦੀਆਂ ਮਾਸਪੇਸ਼ੀਆਂ ਦੇ ਵਿੱਚ ਸਮੱਸਿਆਵਾਂ ਅਤੇ ਮੂਤਰਾਸ਼ੇ ਦੇ ਵਿੱਚ ਖਿੱਚ ਵਰਗੀਆਂ ਕਈ ਜੋ ਕਿ ਪਰੇਸ਼ਾਨੀਆਂ ਵਧਣ ਦਾ ਖਤਰਾ ਬਣ ਜਾਂਦਾ ਹੈ। ਹੁਣ ਆਖਿਰ ਪਿਸ਼ਾਬ ਰੋਕਣ ਦੇ ਨਾਲ ਗੁਰਦੇ ਦੇ ਵਿੱਚ ਪੱਥਰੀ ਦਾ ਖਤਰਾ ਕਿਵੇਂ ਹੋ ਸਕਦਾ ਹੈ? ਹੈਲਥ ਮਾਹਿਰ ਕਹਿੰਦੇ ਨੇ, ਉਹਨਾਂ ਦੇ ਅਨੁਸਾਰ ਜੇਕਰ ਤੁਸੀਂ ਲੰਬੇ ਸਮੇਂ ਤੱਕ ਪਿਸ਼ਾਬ ਰੋਕਦੇ ਹੋ ਤਾਂ ਗੁਰਦੇ ਦੇ ਵਿੱਚ ਪੱਥਰੀ ਦੀ ਸਮੱਸਿਆ ਵਾਕਈ ਹੋ ਸਕਦੀ ਹੈ। ਅਸਲ ਦੇ ਵਿੱਚ ਗੁਰਦੇ ਦੇ ਵਿੱਚ ਪੱਥਰੀ ਉਸ ਵੇਲੇ ਬਣਦੀ ਹੈ ਜਦੋਂ ਕੈਲਸ਼ੀਅਮ ਤੇ ਆਕਸਲੇਟ ਅਤੇ ਯੂਰਿਕ ਐਸਿਡ ਵਰਗੇ ਪਦਾਰਥਾਂ ਦੀ ਮਾਤਰਾ ਵੱਧ ਜਾਂਦੀ ਹੈ। ਜਦੋਂ ਤੁਸੀਂ ਲੰਬੇ ਸਮੇਂ ਲਈ ਪਿਸ਼ਾਬ ਰੋਕ ਰੱਖਦੇ ਹੋ ਤਾਂ ਇਹ ਖਣਿਜ ਗੁਰਦੇ ਦੇ ਵਿੱਚ ਇਕੱਠੇ ਹੋਣ ਲੱਗਦੇ ਨੇ ਅਤੇ ਪੱਥਰੀ ਦਾ ਖਤਰਾ ਵਧਾ ਦਿੰਦੇ ਨੇ। ਤਾਂ ਯੂਰਿਕ ਠੀਕ ਤਰੀਕੇ ਦੇ ਨਾਲ ਨਾ ਬਣਨਾ ਵੀ ਪੱਥਰੀ ਦਾ ਇੱਕ ਕਾਰਨ ਹੋ ਸਕਦਾ ਹੈ। ਇਸ ਲਈ ਸਹੀ ਮਾਤਰਾ ਦੇ ਵਿੱਚ ਪਾਣੀ ਪੀਣਾ ਅਤੇ ਜਦੋਂ ਲੋੜ ਮਹਿਸੂਸ ਹੋਵੇ ਤਾਂ ਸਮੇਂ ਦੇ ਉੱਤੇ ਪਿਸ਼ਾਬ ਕਰਨਾ, ਇਹ ਦੋ ਬਹੁਤ ਹੀ ਜ਼ਰੂਰੀ ਆਦਤਾਂ ਨੇ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਇਹ ਗਲਤੀ ਕਦੇ ਵੀ ਨਹੀਂ ਕਰਨੀ ਚਾਹੀਦੀ। ਆਲਸ ਹੋਵੇ ਜਾਂ ਫਿਰ ਕੋਈ ਵੀ ਜ਼ਰੂਰੀ ਕੰਮ ਹੋਵੇ, ਤੁਹਾਨੂੰ ਪਿਸ਼ਾਬ ਟਾਈਮ ਸਿਰ ਜ਼ਰੂਰ ਕਰਿਆ ਕਰੋ, ਅਣਦੇਖਾ ਬਿਲਕੁਲ ਵੀ ਨਾ ਕਰਿਆ ਕਰੋ। ਤਾਂ ਸੁਰੱਖਿਅਤ ਰਹਿਣ ਦੇ ਲਈ ਕੀ ਕਰੀਏ? ਸਭ ਤੋਂ ਪਹਿਲਾਂ ਹੈ, ਜੇ ਤੁਸੀਂ ਗੁਰਦੇ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਚੰਗੀ ਡਾਈਟ ਲਓ, ਪੂਰੀ ਜੋ ਕਿ ਹਾਈਡਰੇਸ਼ਨ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈ। ਇਸ ਤੋਂ ਇਲਾਵਾ ਜਦੋਂ ਵੀ ਪਿਸ਼ਾਬ ਆਵੇ ਤਾਂ ਉਸ ਨੂੰ ਰੋਕੋ ਨਾ, ਸਗੋਂ ਤੁਰੰਤ ਕਰਨ ਦੀ ਆਦਤ ਪਾਓ। ਦਿਨ ਭਰ ਦੇ ਵਿੱਚ ਪੂਰੀ ਮਾਤਰਾ ਦੇ ਵਿੱਚ ਪਾਣੀ ਪੀਓ ਅਤੇ ਤਾਂ ਕਿ ਪਿਸ਼ਾਬ ਠੀਕ ਤਰੀਕੇ ਦੇ ਨਾਲ ਹੋਵੇ ਅਤੇ ਗੁਰਦੇ ਦੇ ਵਿੱਚ ਖਣਿਜ ਜਾਂ ਫਿਰ ਲੂਣ ਦੇ ਕ੍ਰਿਸਟਲ ਨਾ ਬਣਨ। ਗੁਰਦੇ ਦੀ ਸਹੀ ਕਾਰਜਗੁਜ਼ਾਰੀ ਦੇ ਲਈ ਇਹ ਆਦਤਾਂ ਬਹੁਤ ਜ਼ਰੂਰੀ ਨੇ। ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਅਹਿਮ ਹੈਗੀ ਹੈ, ਤੁਹਾਡੀ ਸਿਹਤ ਨਾਲ ਜੁੜੀ ਹੋਈ ਹੈ। ਜੇਕਰ ਇਹ ਖਬਰ, ਇਹ ਅਪਡੇਟ ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗੀ ਤਾਂ ਅੱਜ ਇਹ ਵੀਡੀਓ ਤੁਸੀਂ ਧਿਆਨ ਨਾਲ ਜ਼ਰੂਰ ਸੁਣੀ ਹੋਵੇਗੀ। ਉਮੀਦ ਕਰਦੀ ਹਾਂ ਇਹ ਪੂਰੀ ਵੀਡੀਓ ਤੁਹਾਨੂੰ ਜੋ ਕਿ ਸਮਝ ਆ ਗਈ ਹੋਵੇਗੀ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰਿਓ। ਜਿਹੜੇ ਲੋਕ ਪਿਸ਼ਾਬ ਰੋਕਦੇ ਨੇ ਜਾਂ ਫਿਰ ਕਈਆਂ ਦੀ ਬਹੁਤ ਬੁਰੀ ਆਦਤ ਹੁੰਦੀ ਹੈ, ਲੇਟ ਹੋਣ ਦੇ ਚੱਕਰ ਦੇ ਵਿੱਚ ਜਾਂ ਫਿਰ ਆਲਸ ਦੇ ਚੱਕਰ ਦੇ ਵਿੱਚ ਉਹ ਅਕਸਰ ਪਿਸ਼ਾਬ ਦੇਰ ਨਾਲ ਕਰਦੇ ਨੇ ਤੇ ਬਾਅਦ ਵਿੱਚ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।